ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਮਿਹਰ ਕੌਰ ਮੁਰਦਾਬਾਦ, ਮਿਹਰ ਕੌਰ ਮੁਰਦਾਬਾਦ, ਮਿਹਰ ਕੌਰ ਮੁਰਦਾਬਾਦ, ਮਿਹਰ ਕੌਰ ਮੁਰਦਾਬਾਦ। ਛਿੰਦਾ ਐਮਸੀ ਵਾਰਡ 15 ਤੋਂ ਮੁਰਦਾਬਾਦ, ਛਿੰਦਾ 15 ਵਾਰਡ ਤੋਂ ਮੁਰਦਾਬਾਦ, ਛਿੰਦਾ 15 ਵਾਰਡ ਤੋਂ ਮੁਰਦਾਬਾਦ, ਛਿੰਦਾ 15 ਵਾਰਡ ਤੋਂ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਵਾਰਡ ਨੰਬਰ 15 ਦੇ ਐਮਸੀ ਮਿਹਰ ਕੌਰ ਦੇ ਘਰ ਵਾਲੇ ਦੇ ਵਿਰੁੱਧ ਇੱਕ ਕਰਮਚਾਰੀ ਦੇ ਵੱਲੋਂ, ਐਮਸੀ ਨਗਰ ਕੌਂਸਲ ਦੇ ਕਰਮਚਾਰੀ ਦੇ ਵੱਲੋਂ ਡੀਐਸਪੀ ਆਫਿਸ ਦਰਖਾਸਤ ਦਿੱਤੀ ਗਈ ਹੈ ਕਿ ਉਹਨਾਂ ਦੇ ਜਾਤੀ ਸ਼ਬਦ ਯੂਜ਼ ਕੀਤੇ ਗਏ ਨੇ। ਤਾਂ ਦੇਖਣਾ ਹੋਏਗਾ ਕਿ ਗੱਲਬਾਤ ਕਰਦੇ ਆ ਕਰਮਚਾਰੀਆਂ ਨਾਲ ਗੱਲਬਾਤ ਕਰਦੇ ਆ, ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆ, ਤਾਂ ਨਗਰ ਕੌਂਸਲ ਜਿਨ੍ਹਾਂ ਦੇ ਵੱਲੋਂ ਜਾਤੀ ਸ਼ਬਦ ਯੂਜ਼ ਕੀਤੇ ਗਏ ਨੇ, ਧਨਵੰਤ ਸਿੰਘ ਛਿੰਦਾ ਜੀ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਉਹ ਕੀ ਕਹਿੰਦੇ ਨੇ।
ਇੱਕੀ ਦੁੱਕੀ ਚੱਕ ਦਿਆਂਗੇ, ਤੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਤੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਤੌਣ ਤੇ ਗੋਡਾ ਰੱਖ ਦਿਆਂਗੇ। ਸਾਡਾ ਏਕਾ ਜਿੰਦਾਬਾਦ,
ਸਰ, ਡੀਐਸਪੀ ਦਫ਼ਤਰ ਅਸੀਂ ਆਏ ਹਾਂ। ਸਾਡੇ ਇੱਕ ਕਰਮਚਾਰੀ ਨੂੰ, ਸਫਾਈ ਸੇਵਕ ਨੂੰ, ਇੱਕ ਕੌਂਸਲਰ ਹੈ ਵਾਰਡ ਨੰਬਰ 15 ਦੇ ਮਿਹਰ ਕੌਰ ਜੀ, ਉਹਨਾਂ ਦੇ ਹਸਬੈਂਡ ਨੇ ਜਾਤੀ ਸੂਚਕ ਸ਼ਬਦ ਬੋਲੇ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਔਰ ਆਪਣਾ ਬੇਨਤੀ ਪੱਤਰ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਵਾਸਤੇ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਦੇਣ ਆਏ, ਜਿਹੜਾ ਕਿ ਅਸੀਂ ਡੀਐਸਪੀ ਸਾਹਿਬ ਹਾਈ ਕੋਰਟ ਤੇ ਉਹਨਾਂ ਦੇ ਲੀਡਰ ਸਾਹਿਬ ਨੂੰ ਅਸੀਂ ਰਸੀਟ ਕਰਾਤਾ ਔਰ ਆਪਣਾ ਡਾਇਰੀ ਨੰਬਰ ਲਵਾ ਦਿੱਤਾ।
ਕੀ ਤੁਹਾਡੇ ਕੋਲ ਕੋਈ ਇਹਦਾ ਪ੍ਰੂਫ, ਕੋਈ ਕਿਸੇ ਤਰ੍ਹਾਂ ਦਾ ਐਵੀਡੈਂਸ ਕਿ ਜੇ ਤੁਸੀਂ ਕਹਿ ਰਹੇ ਹੋ ਜਾਤੀ ਸੂਚਕ ਸ਼ਬਦ ਬੋਲੇ?
ਹਾਂਜੀ ਹਾਂ, ਸਾਰੇ ਪ੍ਰੂਫ ਹੈ। ਜਿਸ ਟਾਈਮ ਇਨਕੁਆਰੀ ਦੇ ਵਿੱਚ ਸਾਤੋਂ ਹਾਇਰ ਅਥਾਰਟੀ ਪ੍ਰੂਫ ਮੰਗੂਗੀ, ਅਸੀਂ ਉਹ ਸਾਰੇ ਪ੍ਰੂਫ ਉਹਨਾਂ ਨੂੰ ਦਵਾਂਗੇ।
ਠੀਕ ਹੈ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਉਹਦੇ ਦੇ ਖਿਲਾਫ ਜਾਤੀ ਸੂਚਕ ਸ਼ਬਦ ਬੋਲਣੇ ਦਾ ਪਰਚਾ ਦਰਜ ਕਰਨੇ ਦੀ ਮੰਗ ਕਰਦੇ ਹਾਂ ਔਰ ਜਿਹੜਾ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਤਾਂ ਕਿ ਸ਼ਹਿਰ ਦਾ ਮਾਹੌਲ ਜਿਹੜਾ ਹੈਗਾ ਉਹ ਠੀਕ ਰਹੇ, ਕਿਉਂਕਿ ਇਹਦੇ ਵਿੱਚ ਜਿਹੜਾ ਇਕੱਲੇ ਵਿਕਰਮ ਕੁਮਾਰ ਦਾ ਨਹੀਂ, ਸਾਰੇ ਨਗਰ ਕੌਂਸਲ ਕਰਮਚਾਰੀਆਂ ਦਾ ਔਰ ਸਾਰੇ ਵਾਲਮੀਕ ਭਾਈਚਾਰੇ ਦਾ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ।
ਠੀਕ ਹੈ ਜੀ। ਪੀੜਤ ਕੋਈ ਬਿਆਨ ਦੇਣਾ ਚਾਹੁੰਦੇ ਹੋ?
ਪੀੜਤ।
ਹਾਂਜੀ, ਆਪਣਾ ਨਾਂ ਦੱਸ ਦਿਓ ਤਾਂ ਕੀ ਗੱਲ ਹੋਈ ਸਾਰੀ ਉਹ ਦੱਸ ਦਿਓ।
ਮੇਰਾ ਨਾਮ ਵਿਕਰਮ ਕੁਮਾਰ ਹੈ ਜੀ। ਮੈਂ ਨਗਰ ਕੌਂਸਲ ਦੇ ਵਿੱਚ ਪਿਛਲੇ 17-18 ਸਾਲ ਤੋਂ ਕੰਮ ਕਰ ਰਿਹਾ।
ਠੀਕ ਹੈ ਜੀ।
ਇਹ ਪਰਸੋਂ ਦੀ ਗੱਲ ਹੈ ਜੀ। ਪਰਸੋਂ ਮੈਂ, ਮੇਰੇ ਦੋਸਤ ਕੁਛ ਮੇਰੇ ਨਗਰ ਕੌਂਸਲ ਦੇ, ਅਸੀਂ ਦਫ਼ਤਰ ਦੇ ਵਿੱਚ ਹੀ ਖੜੇ ਸੀ। ਇਹ ਮੈਨੂੰ ਗੱਡੀ, ਮੈਂ ਕੁਛ ਟਾਈਮ ਪਹਿਲਾਂ ਗੱਡੀ ਲਿੱਤੀ ਸੀ ਨਵੀਂ, ਉਸ ਗੱਡੀ ਦੀ ਇਹ ਮੇਰੇ ਤੋਂ ਪਾਰਟੀ ਮੰਗ ਰਹੇ ਸੀ।
ਕੌਣ?
ਮੇਰੇ ਦੋਸਤ ਜੋ ਨਾਲ ਮੇਰੇ ਸਾਥੀ ਮੇਰੇ।
ਅੱਛਾ ਜੀ। ਅੱਛਾ ਜੀ।
ਤਾਂ ਉੱਥੇ ਛਿੰਦਾ ਜੀ ਦੀ ਐਂਟਰੀ ਹੁੰਦੀ ਹੈ। ਉਹ ਪੁੱਛ ਰਹੇ, ਕਹਿੰਦੇ ਕਿਸ ਚੀਜ਼ ਦੀ ਪਾਰਟੀ ਲੈ ਰਹੇ ਹੋ ਤੁਸੀਂ? ਉਹਨੇ ਕਿਹਾ, ਕਹਿੰਦਾ ਇਹ ਗੱਡੀ ਲਿੱਤੀ ਹੈ। ਕਹਿੰਦਾ ਹੁਣ ਚੂੜੇ ਚਮਾਰ ਵੀ ਗੱਡੀ ਲਵਾਂਗੇ?
ਅੱਛਾ।
ਹਾਂਜੀ,
ਮੈਂ ਬੇਨਤੀ ਕਰੂੰਗਾ ਵੀ
ਇੱਕ ਮਿੰਟ ਜੀ। ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰੇ ਨਾਲ ਜੋ ਸਾਥੀ ਹੈ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਬਹੁਤ ਗਲਤ ਗੱਲ। ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹ ਗਲਤ ਗੱਲ ਹੈ ਬਹੁਤ।
ਠੀਕ ਹੈ ਜੀ।
ਮੈਂ ਆਪਣੀ ਯੂਨੀਅਨ ਨੂੰ ਇਸ ਗੱਲ ਬਾਰੇ ਫਿਰ ਇਹਨਾਂ ਨਾਲ ਵਿਚਾਰ ਕੀਤਾ, ਯੂਨੀਅਨ ਨਾਲ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ।
ਠੀਕ ਹੈ ਜੀ।
ਹਾਂਜੀ।
ਤਾਂ ਉਸ ਟਾਈਮ ਉਹਨਾਂ ਦੇ ਨਾਲ ਕੋਈ ਹੋਰ ਵੀ ਮੌਜੂਦ ਸੀਗਾ ਜਦੋਂ ਇਹ ਗੱਲ ਹੋਈ ਹੈ?
ਕੌਣ, ਕਿਹਦੇ ਨਾਲ?
ਛਿੰਦੇ ਦੇ ਨਾਲ ਜੀ।
ਉਹਨਾਂ ਨਾਲ ਪਤਾ ਨਹੀਂ ਕੌਣ ਆਇਆ ਸੀ ਜੀ, ਉਹ ਤਾਂ ਮੈਨੂੰ ਪਤਾ ਨਹੀਂ ਹੋਰ ਕੌਣ ਕੌਣ ਸੀ ਉਸ ਟਾਈਮ ਦਫ਼ਤਰ ਦੇ ਵਿੱਚ ਆਏ।
ਅੱਛਾ ਜੀ।
ਸਾਡੇ ਕੋਲ ਛਿੰਦਾ ਇਕੱਲਾ ਹੀ ਆਇਆ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਨਾਮ ਦੱਸ ਦਿਓ ਪਹਿਲਾਂ।
ਮੈਂ ਬੇਨਤੀ ਕਰੂੰਗਾ ਜਦ ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਮੈਂ ਯੂਨੀਅਨ ਦਾ ਸਲਾਹਕਾਰ ਹੈ।
ਜੀ।
ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਦੋਂ ਤੱਕ ਇਹ ਛਿੰਦੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਹੜਤਾਲ ਨਹੀਂ ਖੁੱਲੂਗੀ। ਚਾਹੇ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਵੀ ਹੋਵੇ, ਅਸੀਂ ਉਸਦੇ ਵਾਰਡ ਦੇ ਵਿੱਚ ਸਫਾਈ ਦਾ ਕੰਮ, ਸਟਰੀਟ ਲਾਈਟ ਦਾ ਕੰਮ, ਸੀਵਰ ਦਾ ਕੰਮ, ਮੇਨਟੇਨੈਂਸ ਦਾ ਕੰਮ ਤੇ ਪਾਰਕਾਂ ਦਾ ਸਾਰਾ ਕੰਮ ਅਸੀਂ ਉਸਦੇ ਵਾਰਡ ਦਾ ਬੰਦ ਕਰਾਤਿਆ। ਜੇਕਰ ਉਸਦੇ ਖਿਲਾਫ ਤੁਰੰਤ ਕਾਰਵਾਈ ਨਾ ਹੋਈ ਤਾਂ ਹੋ ਸਕਦਾ ਹੈ ਅਸੀਂ ਉਸਦੇ ਵਾਰਡ ਦੇ ਵਿੱਚ ਦੁਬਾਰੇ ਉਸਦੇ ਵਾਰਡ ਨੂੰ ਡੰਪ ਬਣਾਇਆ ਜਾਊਗਾ। ਜੋ ਕੂੜਾ ਸਾਰਾ ਡੰਪ ਦੇ ਵਿੱਚ ਗੇਰਿਆ ਜਾ ਰਿਹਾ ਹੈ, ਉਹ ਉਸਦੇ ਵਾਰਡ ਦੇ ਵਿੱਚ ਗੇਰਿਆ ਜਾਊਗਾ, ਨਹੀਂ ਤਾਂ ਉਸਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਤੁਰੰਤ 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 ਜਲਦੀ ਹੋਣੀ ਚਾਹੀਦੀ ਹੈ।
ਤਾਂ ਇਹ ਉਹਨਾਂ ਦੇ ਵਾਰਡ ਵਿੱਚ ਹੀ ਨਹੀਂ ਤੁਸੀਂ ਕਰੋਗੇ, ਬਾਕੀ ਵਾਰਡਾਂ 'ਚ ਚੱਲੂਗਾ ਕੰਮ?
ਨਹੀਂ, ਬਾਕੀ ਵਾਰਡਾਂ ਦੇ ਵਿੱਚ
ਬਾਕੀ ਵਾਰਡਾਂ 'ਚ ਕੰਮ ਚੱਲ ਰਿਹਾ।
ਬਾਕੀ ਵਾਰਡਾਂ 'ਚ।
ਸਫਾਈ ਉਸੇ ਤਰੀਕੇ ਨਾਲ ਚੱਲੂਗੀ। ਕਿਸੇ ਹੋਰ ਵਾਰਡ ਦੇ ਵਿੱਚ ਦੇਖੋ, ਇਹ 25 ਹੋਰ ਕੌਂਸਲਰ ਹੈ ਜਿਨ੍ਹਾਂ ਨੇ ਬੜਾ ਸਹਿਯੋਗ ਕਰਿਆ ਅੱਜ ਤੱਕ, ਸਾਡੇ ਨਾਲ ਬੜੇ ਪਿਆਰ ਨਾਲ ਗੱਲਬਾਤ ਕਰਦੇ ਆ, ਅਸੀਂ ਉਹਨਾਂ ਦਾ ਕੰਮ ਕਰਦੇ ਆ, ਉਹ ਸਾਡਾ ਕੰਮ ਕਰਦੇ ਆ। ਲੇਕਿਨ ਇਸ ਬੰਦੇ ਦੀ ਇੰਨੀ ਹਵਾ ਖਰਾਬ ਹੈ ਕਿ ਉਹ ਗਲਤ ਕੰਮ ਕਰਾਉਂਦਾ ਹੈ। ਜਿਨ੍ਹਾਂ ਦੇ ਐਨਓਸੀਆਂ ਦੇ ਪੈਸੇ ਖੜੇ ਹੈ ਤੇ ਸਾਡੇ ਮੁਲਾਜ਼ਮਾਂ ਨੂੰ ਦਬਕੇ ਮਾਰ ਮਾਰ ਕੇ ਫ੍ਰੀ ਐਨਓਸੀਆਂ ਦਾ ਕੰਮ ਕਰਾਉਂਦਾ ਵੀ ਉਹਨਾਂ ਦਾ ਪੈਸਾ ਸਰਕਾਰ ਨੂੰ ਨਾ ਜਮ੍ਹਾਂ ਕਰਾਇਆ ਜਾਵੇ। ਜੇਕਰ ਸਰਕਾਰ ਨੂੰ ਪੈਸਾ ਨਹੀਂ ਜਮ੍ਹਾਂ ਹੁੰਦਾ ਤਾਂ ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਕਿੱਥੋਂ ਮਿਲੂਗੀਆਂ? ਸਾਡੇ ਮੁਲਾਜ਼ਮਾਂ ਦੇ ਬੱਚੇ ਕਿੱਥੇ ਪੜੂਗੇ, ਕਿਆ ਕਰੂੰਗੇ ਜੇ ਅਸੀਂ ਉਹਨਾਂ ਦੇ ਦਬਕਿਆਂ ਹੇਠ ਆ ਕੇ ਇਹ ਗੱਲ ਕਰੂੰਗੇ? ਮੈਂ ਫੇਰ ਤੇ ਬੇਨਤੀ ਕਰਦਾ, ਜੇ ਉਹਦੇ ਖਿਲਾਫ ਬਣਦੀ ਕਾਰਵਾਈ ਨਾ ਕਰੀ ਗਈ ਤਾਂ ਤੁਰੰਤ ਉਸਦੇ ਵਾਰਡ ਦੇ ਵਿੱਚ ਡੰਪ ਬਣਾਇਆ ਜਾਊਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਧਨਵੰਤ ਸਿੰਘ ਸ਼ਿੰਦਾ, ਵਾਰਡ ਨੰਬਰ 15, ਮੇਰੀ ਵਾਈਫ ਉੱਥੇ ਐਮਸੀ ਹੈ। ਮੈਂ ਨਗਰ ਕੌਂਸਲ KHARAR ਦੇ ਵਿੱਚ ਬਤੌਰ ਇਲੈਕਟ੍ਰੀਸ਼ਨ ਕੰਮ ਕਰਦਾ ਸੀ। ਉਸ ਤੋਂ ਬਾਅਦ ਮੇਰੀ ਵਾਈਫ ਉੱਥੋਂ ਐਮਸੀ ਬਣੇ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਰੰਜਿਸ਼ ਕਰਕੇ ਮੈਨੂੰ ਉੱਥੋਂ ਨੌਕਰੀ ਤੋਂ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਇਹ ਜਿਹੜੀ ਮੈਂ ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ, ਨਾ ਇਹ ਪਰਿਵਾਰ ਮੈਂਬਰ ਹੈ ਮੇਰਾ ਜੀ। ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਮੇਰੇ ਪਰਿਵਾਰਕ ਮੈਂਬਰ ਨੇ। ਮੈਂ ਇਹਨਾਂ ਨੂੰ ਕਿਸੇ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਜੀ। ਮੇਰੀ ਇੱਕ ਕੰਪਲੇਂਟ ਸੀਗੀ ਮੇਰੇ ਵਾਰਡ ਦੇ ਵਿੱਚੋਂ ਕਿ ਗੁਰਦੁਆਰੇ ਦੇ ਕੋਲ ਇੱਕ ਮੀਟ ਸ਼ਾਪ ਖੁੱਲ੍ਹ ਗਈ ਹੈ। ਉਹ ਮੈਂ ਨਹੀਂ ਕੀਤੀ ਹੋਈ ਸੀਗੀ, ਉਹ ਧਰਮਵੀਰ ਸ਼ਰਮਾ ਜੀ ਮੁੰਡੀਖੇੜ ਨੇ, ਉਹਨਾਂ ਨੇ ਕੰਪਲੀਟ ਕੀਤੀ। ਉਹਨਾਂ ਦੀ ਡੀਸੀ ਸਾਹਿਬ ਨੂੰ ਵੀ, ਐਸਜੀਪੀਸੀ ਨੂੰ ਵੀ ਅਤੇ ਐਸਐਸਪੀ ਸਾਹਿਬ ਨੂੰ ਅਤੇ ਲੋਕਲ ਬਾਡੀ ਨੂੰ ਅਤੇ ਨਗਰ ਕੌਂਸਲ KHARAR ਨੂੰ ਵੀ ਕੰਪਲੀਟ ਕੀਤੀ। ਨਗਰ ਕੌਂਸਲ ਦੀ ਜਿਹੜੀ ਕੰਪਲੀਟ ਸੀਗੀ, ਉਹ ਮੈਂ ਆਪਣੇ ਥਰੂ ਈਓ ਸਾਹਿਬ ਤੋਂ ਮਾਰਕ ਕਰਾ ਕੇ ਸੰਬੰਧਿਤ ਕਰਮਚਾਰੀਆਂ ਨੂੰ ਦਿੱਤੀ ਸੀਗੀ। ਉਹਨਾਂ ਨੇ ਉਹ ਕਾਰਵਾਈ ਕਰੀ, ਉੱਥੋਂ ਚੱਕ ਲਿਆ ਇਹ, ਪਰ ਇਹ ਰੰਜਿਸ਼ ਕਰਕੇ ਮੇਰੇ ਨਾਲ ਇਹ ਕਾਰਵਾਈ ਕਰਨ ਲੱਗੇ ਆ। ਮੇਰਾ ਕੋਈ ਇਹੋ ਜਿਹਾ ਮਕਸਦ ਨਹੀਂ ਹੈਗਾ ਜੀ ਕਿ ਮੈਂ ਕਿਸੇ ਨੂੰ ਅਪਸ਼ਬਦ ਬੋਲਾਂ।
ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਵੀ ਇਹ ਕਹੀ ਗਈ ਹੈ ਜੀ, ਕਈ ਬੰਦਿਆਂ ਦੇ ਵਿੱਚ ਕਹਿ ਕੇ ਗੱਲ ਕਹੀ ਗਈ ਹੈ।
ਨਹੀਂ ਭਾਜੀ, ਅਸੀਂ ਕੋਈ ਗੱਲ ਨਹੀਂ ਆ, ਮੈਂ ਨਹੀਂ ਕਿਹਾ ਜੀ।
ਉਹ ਕਹਿੰਦੇ ਅਸੀਂ ਪ੍ਰੂਫ ਵੀ ਅਸੀਂ ਦੇ ਸਕਦੇ ਹਾਂ।
ਨਹੀਂ, ਮੈਂ ਕਿਹਾ ਹੀ ਨਹੀਂ ਜੀ ਕਿਸੇ ਨੂੰ।
ਇੱਕ ਉਹਨਾਂ ਨੇ ਹੋਰ ਗੱਲ ਕਹੀ ਹੈ ਵੀ ਸਾਡੀ EMPLOYEE ਦੇ ਮਸਲੇ ਲੈ ਕੇ ਅਸੀਂ ਮੀਟਿੰਗ 'ਚ ਆਉਣੇ, ਵੀ ਧਨਵੰਤ ਸਿੰਘ ਸਿੰਦਾ ਜਿਹੜਾ ਹੈ ਉਹ ਸਾਡੀ ਮੀਟਿੰਗ ਨਹੀਂ ਹੋਣ ਦਿੰਦਾ ਨਗਰ ਕੌਂਸਲ।
ਨਹੀਂ ਭਾਜੀ, ਮੇਰੇ ਅਧਿਕਾਰਤ ਖੇਤਰ 'ਚ ਨਹੀਂ, ਉਹ ਪ੍ਰਧਾਨ ਜੀ ਨੇ ਮੀਟਿੰਗ ਰੱਖਣੀ ਹੈ, ਮੈਂ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਉਹ ਐਨਓਸੀ ਦਾ ਵੀ ਸੀਗਾ ਜੀ ਕਿ ਦੋਸ਼ ਲੱਗ ਰਿਹਾ ਤੁਹਾਡੇ ਤੇ ਕਿ ਤੁਸੀਂ ਆਪਣਾ ਕੰਮ ਲੈ ਕੇ ਜਾਂਦੇ ਹੋ, ਤੁਹਾਡੇ ਤੋਂ ਧੱਕੇ ਤੋਂ ਤੁਸੀਂ ਕੰਮ ਕਰਾਉਂਦੇ ਹੋ ਉਹਨਾਂ ਦੇ।
ਨਹੀਂ ਕੋਈ ਭਾਜੀ, ਹਜੇ ਧੱਕੇ ਵਾਲਾ ਕੰਮ ਮੈਂ ਨਹੀਂ ਕਰਾਉਂਦਾ ਜੀ ਉੱਥੇ ਕਿਸੇ ਤਰ੍ਹਾਂ ਦਾ ਜੀ।
ਚਲੋ ਠੀਕ।